ਸਾਡੇ ਜਿਹੜੇ 30 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੌਜਵਾਨ ਬੈਠੇ ਆ, ਹੁਣ ਤਾਂ ਚਲੋ ਵਿਚਾਰੇ ਬਜ਼ੁਰਗ ਹੋ ਗਏ, ਉਸ ਟਾਈਮ ਤੇ ਮੁੱਛ ਫੁੱਟ ਗੱਭਰੂ ਸੀਗੇ। ਤੇ ਸਾਡੀ ਜਿਹੜੀ ਆਵਾਜ਼ ਇਹ ਹੈ ਵੀ ਉਹਨਾਂ ਦੀ ਜਿਹੜੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਬੰਦੀ ਸਿੰਘਾਂ ਦਾ ਰੂਪ ਦਿੱਤਾ ਗਿਆ, ਰੈਲੀਆਂ ਵੀ ਕੱਢੀਆਂ, ਜਲਸੇ ਵੀ ਹੋਏ। ਜਿੱਥੇ ਕੋਈ ਕਾਇਦਾ ਕਾਨੂੰਨ ਨਾਂ ਦੀ ਚੀਜ਼ ਨਹੀਂ, ਫਿਰ ਉੱਥੇ ਜਿਹੜੇ ਹੈਗੇ ਸੰਘਰਸ਼ ਵਿੱਢਣੇ ਪੈਂਦੇ ਹੈ। ਜਦੋਂ ਸਰਕਾਰ ਨੇ, ਕਾਨੂੰਨ ਨੇ, ਅਦਾਲਤਾਂ ਨੇ, ਸਰਕਾਰ ਨੇ ਪਰਚੇ ਦਿੱਤੇ, ਕਾਨੂੰਨ ਨੇ ਆਪਣਾ ਕੰਮ ਕੀਤਾ, ਸਜ਼ਾ ਦਿੱਤੀ, ਤੇ ਮਾਨਯੋਗ ਜੁਡੀਸ਼ਰੀ ਨੇ ਜਿਹੜਾ ਹੈਗਾ ਉਹਨਾਂ ਨੂੰ ਜੇਲ੍ਹ ਵਿੱਚ ਭੇਜਤਾ। ਜਿੰਨੀ ਸਜ਼ਾ ਬਣਦੀ ਸੀ, ਭਾਈ ਰਾਜੋਆਣਾ ਜਾਂ ਆਪਣੇ ਜਿਹੜਾ ਸੀਗਾ ਬੇਅੰਤ ਕਾਂਡ ਦੇ ਵਿੱਚ ਹੈਗੇ ਨਾ, ਬੇਅੰਤ ਕਤਲ ਕਾਂਡ ਦੇ ਵਿੱਚ ਭਾਈ ਰਾਜੋਆਣਾ ਹੋ ਗਿਆ, ਹਵਾਰਾ ਜੀ ਹੋ ਗਏ ਤੇ ਹੋਰ ਕਾਫੀ ਸਿੰਘ ਹੈ, ਭੁੱਲਰ ਹੋ ਗਿਆ ਮੁੰਡਾ ਦਿਆਲਪੁਰਾ ਭਾਈਕੇ ਤੋਂ, ਜਿਨ੍ਹਾਂ ਦੀ ਕਿ ਮਾਨਸਿਕ ਸਥਿਤੀ ਹੈ ਉਹ ਵਿਗੜ ਚੁੱਕੀ ਹੈ। 30 ਸਾਲ ਜੇਲ੍ਹ ਵਿੱਚ ਰਹਿਣਾ ਬਹੁਤ ਔਖਾ ਹੈ ਤੇ ਕੋਈ 5 ਦਿਨ ਜੇਲ੍ਹ ਵਿੱਚ ਚਲਾ ਜਾਵੇ ਤਾਂ ਉਹਦਾ ਜਿਹੜਾ ਹੈਗਾ ਘਰ ਦਾ ਬੁਰਾ ਹਾਲ ਹੋ ਜਾਂਦਾ ਹੈ ਤੇ ਬੰਦਾ ਮਾਨਸਿਕ ਤੌਰ ਤੇ ਅਪਸੈਟ ਹੋ ਜਾਂਦਾ ਹੈ। ਤੇ 30 ਸਾਲ ਇੱਕ ਕੋਠੜੀ ਵਿੱਚ ਰਹਿਣਾ, ਇੱਕੋ ਜੇਲ੍ਹ ਵਿੱਚ ਰਹਿਣਾ, ਜੋ ਐਪਲੀਕੇਸ਼ਨਾਂ ਲਾਉਂਦੇ ਆ ਵੀ ਜੇਲ੍ਹ ਬਦਲੀ ਜਾਵੇ ਤੇ ਫਿਰ ਉਹਦਾ ਵਿਰੋਧ ਕੀਤਾ ਜਾਂਦਾ ਵਿਰੋਧੀਆਂ ਵੱਲੋਂ। ਸੋ ਜਿਹੜੀ ਸਾਡੀ ਕੇਂਦਰ ਸਰਕਾਰ ਹੈ, ਉਹਨੂੰ ਬੇਨਤੀ ਅਸੀਂ ਇਹ ਕਰਦੇ ਹਾਂ ਵੀ ਤੀਜੀ ਵਾਰ ਸਰਕਾਰ ਬਣ ਗਈ ਤੇ ਪੰਜਾਬ ਦੇ ਭਲੇ ਵਾਸਤੇ ਇਹਨਾਂ ਬੰਦੀ ਸਿੰਘਾਂ ਨੂੰ ਰਿਹਾਅ ਕੀਤਾ ਜਾਵੇ। ਰਹੀ ਗੱਲ ਸਿੱਖ ਜਗਤ ਦੀ, ਦੇਖੋ ਕੌੜੀ ਲੱਗੂਗੀ। ਸਿੱਖ ਜਗਤ ਦੀ ਇਹ ਗੱਲ ਹੈ ਕਿ ਬੇਅੰਤ ਸਿੰਘ ਜਿਹੜਾ ਮੁੱਖ ਮੰਤਰੀ ਸੀ, ਉਸਨੇ 25,000 ਪੰਜਾਬ ਦਾ ਮੁੰਡਾ ਮਾਰਤਾ ਬੇਗੁਨਾਹ, ਜਿਨ੍ਹਾਂ ਨੇ ਕੋਈ ਗੁਨਾਹ ਨਹੀਂ ਕੀਤਾ ਸੀ। ਫਿਰ ਬਲਾਤਕਾਰ ਹੋਏ ਧੀਆਂ ਭੈਣਾਂ ਨਾਲ। ਉਹ ਜਿਵੇਂ ਕਿ ਕੁਝ ਪੁਲਿਸ ਵਾਲੇ, ਸਾਰੀ ਪੁਲਿਸ ਨਹੀਂ, ਕੁਝ 5-7% ਭੇਡਾਂ ਹੁੰਦੀਆਂ, ਕਾਲੀਆਂ ਭੇਡਾਂ, ਉਹ ਹੁਣ ਵੀ ਹੈਗੀਆਂ ਪੁਲਿਸ 'ਚ। ਉਹ ਕੁੜੀਆਂ ਨੂੰ ਨਾਲ ਲੈ ਗਏ ਤੇ ਉਹਨਾਂ ਨਾਲ ਸ਼ਾਦੀ ਕਰਵਾਈ। ਜਿਵੇਂ ਇੱਥੇ ਬੁੱਧ ਸਿੰਘ ਇੰਸਪੈਕਟਰ ਹੁੰਦਾ ਸੀ, ਰੱਲੇ ਤੋਂ ਲੜਕੀ ਨੂੰ ਲੈ ਗਿਆ, ਅੱਜ ਵੀ ਉਹ ਰੱਖੀ ਬੈਠਾ। ਸੋ ਇਹੋ ਜਿਹਾ ਮਾੜਾ ਸਮਾਂ, ਮਾੜਾ ਦੌਰ ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਸਾਡੇ ਪਿੰਡ ਭਾਈ ਰੂਪਾ ਦੇ ਦੋ ਨੌਜਵਾਨ ਸੀ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਇੱਕ ਨਿਰਮਲ ਸਿੰਘ ਕਾਹਲੋਂ ਐਸਐਸਪੀ ਬਠਿੰਡੇ ਹੁੰਦਾ ਸੀ, ਉਹਦਾ ਮੁੰਡਾ ਮਾਰਤਾ ਕਿਸੇ ਨੇ, ਹਰੇਕ ਨੂੰ ਫੋਟੋ ਦਿਖਾਉਂਦਾ ਸੀ, ਉਹਨੇ ਚੱਕ ਕੇ ਉਹਦਾ ਬਲਵੀਰ ਸਿੰਘ ਵੀਰੇ ਨੂੰ ਮਾਰਤਾ।
ਤੇ ਦੂਸਰਾ ਵਿਚਾਰਾ ਡਰਦਾ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ, ਪਰਮਜੀਤ ਸਿੰਘ ਪੰਜਵੜ, ਇਹਨਾਂ ਦੀ ਪਾਰਟੀ ਦੇ ਵਿੱਚ ਜਿਹੜਾ ਭੱਜ ਗਿਆ ਤੇ 5-6 ਮਹੀਨਿਆਂ ਬਾਅਦ ਉਹ ਵੀ ਮਾਰਿਆ ਗਿਆ। ਅਗਲੇ ਦਾ ਘਰ ਉੱਜੜ ਗਿਆ, ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ। ਤੇ ਉੱਥੇ ਸਾਡੇ 15 ਜਿਹੜੇ ਮਹਾਜਨ ਬਾਣੀਏ ਵਿਚਾਰੇ, ਉਹ ਨਜਾਇਜ਼ ਮਾਰਤੇ। ਇੱਕ ਹਊਆ ਬਣਾ ਲਿਆ ਸੀਗਾ ਪੁਲਿਸ ਨੇ। ਗੱਲ ਕਰਦੇ ਹਾਂ ਆਪਾਂ ਬੰਦੀ ਸਿੰਘਾਂ ਦੀ। ਜਿਹੜਾ ਬੇਅੰਤ ਸਿੰਘ ਸੀਗਾ, ਉਸਨੇ ਜੀ 5-7 ਸਾਲਾਂ ਦੇ ਵਿੱਚ ਊਂ ਹੀ ਮਰ ਜਾਣਾ ਸੀ, ਕਿਉਂਕਿ ਉਹ ਬਿਰਧ ਅਵਸਥਾ 'ਚ ਸੀਗਾ ਤੇ ਉਹਨੇ ਜਿਹੜਾ ਗਲਤ ਕੰਮ ਵੀ ਕੀਤੇ ਤੇ ਇਹਨਾਂ ਦੀ ਜ਼ਮੀਰ ਜਾਗੀ ਵੀ ਯਾਰ ਸਾਡੇ ਪੰਜਾਬ ਨਾਲ ਆਹ ਦੁਰਦਸ਼ਾ ਹੋ ਰਹੀ ਹੈ। 25,000 ਪੰਜਾਬ ਦਾ ਮੁੰਡਾ ਮਾਰਨ ਤੋਂ ਬਾਅਦ ਇਹਨਾਂ ਨੇ ਇਹ ਖੌਫਨਾਕ ਜਿਹੜਾ ਕਦਮ ਚੁੱਕਿਆ। ਤੇ ਰਹੀ ਗੱਲ ਹੈ ਜਿਹੜੀ ਸਾਡੇ ਸਿੱਖ ਜਗਤ ਦੀ, ਇਹਨਾਂ ਬੰਦੀ ਸਿੰਘਾਂ ਵਾਸਤੇ ਜਿਹੜੇ ਹੋਰ ਬੰਦੇ ਮਾਰਨੇ ਸੀ ਉਹਨੇ, ਉਹਨਾਂ ਨੇ ਭਲਾ ਇਹ ਕੀਤਾ ਸੀ ਵੀ ਹੋਰ ਮੁੰਡੇ ਜਿਹੜੇ ਮਾਰੂਗਾ ਇਹ, ਨਾਲ KPS Gill ਰਲਿਆ ਹੋਇਆ ਸੀ, ਜਸਵੰਤ ਸਿੰਘ ਖਾਲੜਾ ਮਾਰਤਾ। ਖਾਲੜੇ ਨੇ ਰਿਪੋਰਟ ਤਿਆਰ ਕੀਤੀ ਸੀ, ਹਿਊਮਨ ਰਾਈਟਸ ਤੇ ਕੰਮ ਕਰ ਰਿਹਾ ਸੀ ਉਹ। ਤੇ ਉੱਥੇ ਪ੍ਰੀਤਮ ਸਿੰਘ ਆ ਜਿਹੜਾ SSP, ਗੱਡੀ ਥੱਲੇ ਆ ਕੇ ਮਰ ਗਿਆ ਸੀ ਵੀ ਇੰਨੀਆਂ ਲਾਸ਼ਾਂ ਕਿਤੇ ਮੇਰੇ ਸਿਰ ਨਾ ਪੈ ਜਾਣ। ਫਿਰ ਭਾਈ ਮਰਿਆ ਕਿਉਂ, ਜੇ ਤੁਸੀਂ ਗਲਤ ਕੰਮ ਨਹੀਂ ਕੀਤਾ? ਜਿਹੜੀ ਗੱਲ 25,000 ਮੁੰਡਾ ਮਾਰਤਾ ਇਹਨਾਂ ਨੇ, ਬੇਅੰਤ ਸਿੰਘ ਮਾਰਤਾ, 25,000 ਹੋਰ ਮਾਰਦਾ ਉਹ। ਉਹਨਾਂ ਨੂੰ ਭਿਣਕ ਸੀ ਇਸ ਗੱਲ ਦੀ। ਉਦੋਂ ਉਸ ਟਾਈਮ ਤੇ ਜਿਨ੍ਹਾਂ ਨੇ ਮਾਰਿਆ, ਹਵਾਰੇ ਵਰਗੇ, ਭੁੱਲਰ ਵਰਗੇ, ਬੰਬ ਕਾਂਡ ਦਿੱਲੀ ਕੀਤਾ, ਉਹਦੇ 'ਚ ਫੜਿਆ ਹੋਇਆ। ਉਹ ਯੰਗ ਸੀ ਨੌਜਵਾਨ, ਉਹਨਾਂ ਨੂੰ ਸੂਹ ਸੀ ਵੀ ਇਹ ਨੌਜਵਾਨ ਮੁੰਡੇ ਹੋਰ ਮਾਰਨਗੇ ਤੇ ਉਹ ਬੰਦੇ ਵਿਚਾਰੇ ਫਸ ਗਏ। ਤੇ ਜਿਨ੍ਹਾਂ ਦਾ ਉਹਨਾਂ ਨੇ ਭਲਾ ਕੀਤਾ, ਉਹ ਬੰਦੇ ਜੇਲ੍ਹਾਂ ਤੱਕ ਵਿੱਚ ਵੀ ਅੱਜ ਤੱਕ ਮਿਲਣ ਨਹੀਂ ਗਏ। ਅੱਜ ਤੱਕ ਕੋਈ ਮੁਲਾਕਾਤ ਕਰਕੇ ਹੋਵੇ, ਕੋਈ ਉਹਦੇ ਪਰਿਵਾਰ ਬਾਰੇ ਸੋਚਿਆ ਹੋਵੇ, ਪਰਿਵਾਰ ਦੇ ਹਿੱਸੇਦਾਰ ਬਣੇ ਹੋਣ ਵੀ ਭਾਈ ਤੁਹਾਨੂੰ ਕੋਈ ਰੋਟੀ, ਕੱਪੜਾ, ਲੀੜਾ, ਮਕਾਨ, ਤੁਹਾਡੇ ਨਾਲ ਖੜ੍ਹੇ ਆ। ਤਾਂ ਇਸ ਕਰਕੇ ਜਿਹੜੀ ਕੁਰਬਾਨੀ ਉਹਨਾਂ ਦੀ ਬਣੀ ਹੈ, ਫਾਇਦਾ ਸਾਡੇ 25,000 ਜਿਹੜਾ ਹੋਰ ਮੁੰਡਾ ਮਾਰਨਾ ਸੀ ਉਹਨਾਂ ਨੂੰ ਹੋਇਆ। ਜਿਹੜੇ ਬਚ ਗਏ ਉਹਨਾਂ ਨੇ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ। ਤੇ ਗੱਲ ਦੂਹਰੇਪਣ ਦੀ ਕਰਦੇ ਹਾਂ ਆਪਾਂ। ਬੇਅੰਤ ਸਿੰਘ ਦਾ ਮੁੰਡਾ ਆ ਪੋਤਾ, ਬੇਅੰਤ ਸਿੰਘ ਦਾ ਪੋਤਾ ਜਿਹੜਾ ਜਸਕੀਰਤ ਸਿੰਘ ਕੋਟਲੀ, ਉਸ ਟਾਈਮ ਦੇ ਵਿੱਚ 92-93 ਦੀ ਗੱਲ ਹੈ, ਕੇਤੀਆ ਕਾਂਡ ਹੋਇਆ, ਕੇਤੀਆ ਤੋਂ ਲੜਕੀ ਪੰਜਾਬ ਵਿੱਚ ਆਈ ਸੀ। ਇਹਨਾਂ ਨੇ ਉਹਨੂੰ ਫੜ ਕੇ ਗੁੰਮਰਾਹ ਕਰਕੇ ਗੈਂਗਵਾਰ ਨਾਲ ਉਹਦੇ ਨਾਲ ਬਲਾਤਕਾਰ ਕੀਤਾ ਸੀ। ਕੋਈ ਪਰਚਾ ਨਹੀਂ ਹੋਇਆ, ਕੋਈ ਅਰੈਸਟ ਨਹੀਂ ਹੋਈ, UNO ਤੱਕ ਗੱਲਾਂ ਪਹੁੰਚ ਗਈਆਂ। ਤੇ ਬੇਅੰਤ ਸਿੰਘ ਪਤਾ ਕੀ ਕਹਿੰਦਾ ਸੀ? ਕਹਿੰਦਾ ਮੁੰਡੇ ਖੁੰਡੇ ਇਹੋ ਜਿਹਾ ਕੁਝ ਤਾਂ ਕਰਦੇ ਰਹਿੰਦੇ ਆ। ਉਹ ਜਿਹੜੀਆਂ ਉਹਦੇ ਕਾਲੀਆਂ ਐਨਕਾਂ ਲੱਗੀਆਂ ਸੀ ਨਾ ਜੀ, ਉਹ ਲੁੱਚਪੁਣੇ ਦੀਆਂ ਸੀ। ਜਿਹੜੀ ਕਾਲੀ ਐਨਕ ਹੈ ਨਾ, ਜੋ ਅੱਖਾਂ ਨਹੀਂ ਦਿਸਦੀਆਂ ਤਾਂ ਅੱਖਾਂ ਤੋਂ ਬੰਦਾ ਵਾਚ ਹੋ ਜਾਂਦਾ ਵੀ ਇਹ ਕਿਸ ਕਿਸਮ ਦਾ। KPS Gill ਉਹਦੇ ਨਾਲ ਰਲਿਆ ਸੀ। ਉਹ ਕੀ ਨਾ ਤਾਂ KPS Gill ਨਾਲ ਲੈ ਕੇ ਗਿਆ, ਨਾ ਬੇਅੰਤ ਸਿੰਘ ਨਾਲ ਲੈ ਕੇ ਗਿਆ, ਨਾ ਸਮੇਂ-ਸਮੇਂ ਦੇ ਉਦੋਂ ਜਿਹੜੇ ਅਫਸਰ ਸੀ ਉਹ ਨਾਲ ਲੈ ਕੇ ਗਏ, ਮਰ ਗਏ। ਇਕੱਲੇ ਸਟਾਰ ਲੱਗੇ ਆ ਵੀ ਸਾਨੂੰ ਸਤਿ ਸ੍ਰੀ ਅਕਾਲ ਬੁਲਾਈ ਹੈ ਜੀ, ਸਾਡੇ ਤੋਂ ਦੁਨੀਆ ਕੰਬਦੀ ਹੈ। ਇਹ ਗੱਲਾਂ, ਇਹ ਤਾਂ ਹਉਮੈ ਹੈ। ਗੁਰਬਾਣੀ ਵੀ ਕਹਿੰਦੀ ਹੰਕਾਰ ਹੈ ਸੋ ਮਾਰਿਆ। ਸੋ ਜਿਹੜੇ ਇਹਨਾਂ ਬੰਦਿਆਂ ਦਾ ਕੋਈ ਕਸੂਰ ਨਹੀਂ, ਜਿਹੜੇ 30-30 ਸਾਲਾਂ ਦੇ ਅੰਦਰ ਬੈਠੇ ਆ, ਪੰਜਾਬ ਸਰਕਾਰ ਬਿੱਲ ਪਾਸ ਕਰੇ ਤੇ ਫਾਈਲਾਂ ਜਿਹੜੀਆਂ ਉਹ ਰਿਕਮੈਂਡ ਕਰੇ। ਇਹ ਕਹਿੰਦੇ ਆ ਵੀ ਦਿੱਲੀ, ਉਹ ਤਾਂ ਚਲੋ ਭੁੱਲਰ ਦੀ ਫਾਈਲ ਦਿੱਲੀ ਹੈ, ਭੁੱਲਰ ਦਿੱਲੀ ਬੰਬ ਧਮਾਕਿਆਂ 'ਚ ਫੜਿਆ, ਉਹ ਦਿੱਲੀ ਦੀ ਸਰਕਾਰ ਕਰੇ। ਦਿੱਲੀ ਦੀ ਸਰਕਾਰ, ਦਿੱਲੀ ਦੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਹੈ, ਪੰਜਾਬ ਦੀ ਹਾਈ ਕਮਾਂਡ ਹੈ ਜਿਹੜੀ ਦਿੱਲੀ ਵਿੱਚ ਹੈ ਝਾੜੂ ਵਾਲੀ। ਤੇ ਬੇਅੰਤ ਸਿੰਘ ਦਾ ਚੰਡੀਗੜ੍ਹ ਸੈਕਟਰੀਏਟ ਦੇ ਵਿੱਚ ਉਹਦੀ ਮੌਤ ਹੋਈ ਹੈ ਨਾ, ਤੇ ਹੁਣ ਕੌਣ ਹੈ ਸਰਕਾਰ ਇੱਥੇ? ਉਹਦੀ ਜੁਰਿਸਡਿਕਸ਼ਨ ਤਾਂ ਚੰਡੀਗੜ੍ਹ ਦੀ ਬਣਦੀ ਹੈ ਨਾ, ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ, ਸੈਕਟਰੀਏਟ ਸੀ ਜਿੱਥੇ CM ਬਹਿੰਦਾ ਸੀ। ਰਾਜ ਸਰਕਾਰ ਹੈ ਜਿਹੜੀ ਉਹਨਾਂ ਨੂੰ ਛੱਡ ਕੇ ਰਾਜੀ ਨਹੀਂ, ਤੇ ਜਿਹੜੀਆਂ ਸਾਡੀਆਂ ਪੰਥਕ ਧਿਰਾਂ ਉਹ ਵੀ ਉਹਦੀ ਮਦਦ ਨਹੀਂ ਕਰਦੀ। ਇੱਥੇ ਜਣੇ ਖਣੇ ਨੇ ਆਪਦਾ ਕੋਈ ਵਿੰਗ ਬਣਾਏ ਹੋਏ ਆ ਜੀ, ਇਹ ਫਲਾਨੀ ਸਭਾ ਹੈ, ਇਹ ਫਲਾਨਾ ਖਾਲਸਾ ਨਿਯਮ ਹੈ, ਇਹ ਫਲਾਨਾ ਦਲ ਹੈ, ਇਹ ਫਲਾਨਾ ਆਹ ਕੰਮ ਕਰਦਾ, ਇਹ ਫਲਾਨਾ ਆਹ ਕੰਮ ਕਰਦਾ, ਤੇ ਆਹ ਸਤਿਕਾਰ ਕਮੇਟੀ ਹੈ। ਤੇ ਤੁਸੀਂ ਭਾਈ ਉਹਨਾਂ ਦੇ ਘਰੇ ਕਦੇ ਗਏ ਹੋ? ਜਿਹੜੇ ਬੰਦੇ ਅੰਦਰ ਆ ਸਾਡੇ, ਉਹਨਾਂ ਦੇ ਵਾਸਤੇ ਆਵਾਜ਼ ਉਠਾਈ ਹੈ? ਉਹਦੇ ਬੱਚਿਆਂ ਬਾਰੇ, ਵਿੱਦਿਆ ਬਾਰੇ ਕੋਈ ਪਤਾ ਕੀਤਾ, ਮਦਦ ਕੀਤੀ ਹੈ? ਸ਼੍ਰੋਮਣੀ ਕਮੇਟੀ ਨੇ ਕੀਤੀ ਹੈ? ਆ ਜਿਹੜੇ ਸੁਖਬੀਰ ਵਰਗੇ ਬਾਹਾਂ ਮਾਰਦੇ ਨਾ, ਇਹਨਾਂ ਦੇ ਪਿਓਆਂ ਨੇ ਤਾਂ ਉਹਨਾਂ ਨੂੰ DGP ਲਾਇਆ। ਇਹ ਜਿਹੜੇ ਪੋਲੀਟੀਕਲ ਬੰਦੇ ਹੁੰਦੇ ਆ ਸਾਰੇ ਨਾ ਰਲੇ ਮਿਲੇ ਹੁੰਦੇ ਆ ਵੀਰੋ, ਦੂਜੀਆਂ ਦੂਜੀਆਂ ਪਾਰਟੀਆਂ 'ਚੋਂ ਜਾ ਵੜਦੇ ਆ, ਭੇਡਾਂ ਦੇ ਰੰਗ ਆ ਜਿਹੜਾ ਉਹ ਕੂਚੀ ਫੇਰ ਦਿੰਦੇ ਆ, ਉਹ ਕੋਈ ਲਾਲ ਆ ਕੋਈ ਕਾਲਾ। ਸੋ ਇਹਨਾਂ ਤੇ ਭਰੋਸੇਯੋਗ ਨਹੀਂ ਹੁੰਦੇ ਆਪਦੇ। ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਕਿਹਾ ਸੀ ਵੀ ਆਪਦੇ ਸਕੇ ਨਹੀਂ ਹੁੰਦੇ, ਆਪਦੇ ਬੱਚਿਆਂ ਦੇ ਸਕੇ ਨਹੀਂ ਹੁੰਦੇ। ਸੋ ਇਸ ਕਰਕੇ ਜਿਹੜਾ ਹੈਗਾ ਕੇਂਦਰ ਸਰਕਾਰ ਆ ਸਾਡੀ, ਉਹ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਸਜ਼ਾ ਪੂਰੀ ਕਰ ਚੁੱਕੇ ਆ, ਜੇ ਕੇਤੀਆ ਕਾਂਡ ਦੇ ਵਿੱਚ ਗੁਰਕੀਰਤ ਨੂੰ ਕੋਈ ਪਰਚਾ ਨਹੀਂ, ਗੁਰਕੀਰਤ ਦੇ ਕੋਈ ਕੇਸ ਨਹੀਂ, ਗੁਰਕੀਰਤ ਨੂੰ ਕੋਈ ਸਜ਼ਾ ਨਹੀਂ, ਤੇ ਫਿਰ ਇਹ ਬੰਦੇ ਸਜ਼ਾ ਪੂਰੀ ਕਰ ਚੁੱਕੇ, ਛੱਡੇ ਕਿਉਂ ਨਹੀਂ ਜਾਂਦੇ?
ਤੇ ਬਿੱਟੂ ਹੈ, ਚਾਹੇ ਉਹ ਕੇਂਦਰ ਨੇ ਮੰਤਰੀ ਬਣਾਤਾ, ਉਹ ਵੀ ਬੋਲ ਰਿਹਾ ਸੀ, ਕਹਿੰਦਾ ਜੀ ਕੁਛ ਨਹੀਂ ਉਮਰ ਹੋਈ ਇਹਨਾਂ ਦੀ, 40 40 45 45 ਸਾਲ ਹੋਈ ਹੈ, ਬੈਠੇ ਰਹਿਣ ਦਿਓ। ਤੇ ਬਿੱਟੂ, ਤੁਸੀਂ ਆਪ ਕੱਟ ਕੇ ਦੇਖੋ ਨਾ ਜੀ 2 ਮਹੀਨੇ। ਤੇ ਤੀਸਰੀ ਗੱਲ ਇਹ ਹੈ ਵੀ ਇਹਨੇ ਕਿਹਾ ਸੀਗਾ ਜੇ ਮੋਦੀ ਸਾਹਿਬ ਬਿੱਲ ਪਾਸ, ਜਿਹੜੇ ਬਿੱਲ ਖੇਤੀ ਬਿੱਲ ਪਾਸ ਕੀਤੇ ਸੀ, ਜੇ ਨਰਿੰਦਰ ਮੋਦੀ ਜੀ, ਰਵਨੀਤ ਬਿੱਟੂ ਕਹਿੰਦਾ ਸੀ ਬਿੱਲ ਵਾਪਸ ਲੈਂਦੇ ਨਾ ਤਾਂ ਮੈਂ ਲਿਖ ਕੇ ਦਿੰਨਾ ਬੰਦੀ ਸਿੰਘ ਛੱਡ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਹੁਣ ਭਾਈ ਬਿੱਲ ਵੀ ਵਾਪਸ ਹੋ ਗਏ, ਸਰਕਾਰ ਵੀ ਤੀਜੀ ਵਾਰ ਬਣ ਗਈ ਤੇ ਤੈਨੂੰ ਮੰਤਰੀ ਵੀ ਲੈ ਲਿਆ। ਇਹਨਾਂ ਬੰਦਿਆਂ ਦਾ ਕਸੂਰ ਕੀ ਹੈ? ਚਾਹੇ ਮੈਂ ਬੀਜੇਪੀ 'ਚ ਕੰਮ ਕਰਦਾ, ਪਰ ਜਿਹੜੀ ਅਟਲ ਸੱਚਾਈ ਹੈ, ਕਿਸੇ ਹਿਊਮਨ ਨੂੰ ਬਿਨਾਂ ਮਤਲਬ ਤੋਂ ਉਹਦੀ ਕੈਦ ਪੂਰੀ ਹੋ ਚੁੱਕੀ ਹੈ, ਨਕਸ਼ੇ ਪਾਸ ਨਹੀਂ ਹੋਏ, ਜਿਹੜੀ ਸਰਕਾਰ ਹੈ ਸਾਡੀ ਨਕਸ਼ੇ ਪਾਸ ਕਰਕੇ ਨਹੀਂ ਭੇਜ ਰਹੀ ਜੇਲ੍ਹਾਂ ਦੇ ਵਿੱਚ, ਤਾਂ ਜੇਲ੍ਹ ਸੁਪਰਡੈਂਟ ਆ ਉਹਨੂੰ ਬਾਹਰ ਨਹੀਂ ਕੱਢ ਸਕਦਾ ਓਨਾ ਚਿਰ। ਚਾਹੇ ਆਪਾਂ ਕਿਸੇ ਪਾਰਟੀ 'ਚ ਕੰਮ ਕਰਦੇ ਹਾਂ, ਕਿਸੇ ਪਾਰਟੀ ਦਾ ਬੰਦਾ ਅੰਦਰ ਹੈ, ਜਿਹੜੀ ਉਹਨੇ ਕੀਤੀ ਹੈ ਉਹਦਾ ਫਲ ਭੋਗ ਲਿਆ ਔਰ ਉਹਨੇ ਉਨੀ ਸਜ਼ਾ ਕੱਟ ਲਈ, ਪਰ ਉਹ ਬਿਨਾਂ ਮਤਲਬ ਦੀ ਚੱਕੀ ਕਿਉਂ ਪੀਸੇ? ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਉਹ ਝਾੜੂ ਵਾਲਾ ਹੈ, ਚਾਹੇ ਉਹ ਬੀਜੇਪੀ ਵਾਲਾ, ਚਾਹੇ ਉਹ ਅੱਤਵਾਦੀ ਹੈ, ਚਾਹੇ ਉਹ ਖਾੜਕੂ ਹੈ, ਚਾਹੇ ਉਹ ਕੁਛ ਵੀ ਹੈ, ਦੇਸ਼ ਧਰੋਹੀ ਹੈ, ਚਾਹੇ ਜੋ ਉਹਨੇ ਕੀਤੀ ਦਾ ਫਲ ਪਾ ਲਿਆ। ਪਰ ਹੁਣ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ ਗ੍ਰਾਂਟਾਂ ਦੀ ਬਜਾਏ ਇਸ ਚੀਜ਼ ਨੂੰ ਤਰਜੀਹ ਦੇਵੇ ਤੇ ਇਹਨਾਂ ਬੰਦੀ ਸਿੰਘਾਂ ਨੂੰ ਛੁਡਵਾਇਆ ਜਾਵੇ ਤੇ ਕੇਂਦਰ ਸਰਕਾਰ ਆ ਜਿਹੜੀ ਉਹ ਬਿਨਾਂ ਸ਼ਰਤ ਇਹਨਾਂ ਨੂੰ ਰਿਹਾ ਕਰੇ, ਤਾਂ ਕਿ ਉਹ ਵਿਚਾਰੇ ਆਪਣੇ ਉੱਜੜੇ ਹੋਏ ਘਰਾਂ ਦੇ ਵਿੱਚ ਜਾ ਕੇ ਵਸ ਜਾਣ, ਆਪਦੇ ਬੱਚਿਆਂ ਨੂੰ ਜਾ ਕੇ ਮਿਲ ਲੈਣ, ਉਹਨਾਂ ਦੀਆਂ ਵਿਆਹ ਸ਼ਾਦੀਆਂ ਕਰ ਦੇਣ। ਤਾਂ ਇਸ ਕਰਕੇ ਜਿਹੜੀ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਹੈਗੀ ਹੈ ਸਰਕਾਰ ਸਾਡੀ ਉਹਨਾਂ ਨੂੰ ਛੱਡਣ ਵਿੱਚ ਲਾਹੇਵੰਦ ਹੋਊਗੀ। ਸੋ ਵੀਰੋ, ਆਵਾਜ਼ ਨੂੰ ਉਠਾਇਓ ਤੇ ਜਿਹੜੀ ਹੈਗੀ ਹੈ ਸਰਕਾਰ ਨੂੰ ਤੁਸੀਂ ਕਹੋ, ਸਰਕਾਰਾਂ ਆਪਾਂ ਚੁਣਦੇ ਹਾਂ। ਤੋ ਜੋ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।